ਹਾਂਜੀ ਮਿੱਤਰੋ, ਸਵੇਰ ਸਵੇਰ ਦਾ ਟਾਈਮ ਆ ਬਾਈ, ਤਰੀਕ ਅੱਜ 22 ਨਵੰਬਰ, ਵੀਡੀਓ ਨਾਲ ਬਣੇ ਰਹੋ। ਜਿਹੜਾ ਇਹ ਟਰੈਕਟਰ ਚੱਲੀ ਜਾਂਦਾ ਬਾਈ, ਮੋਡੀਫਿਕੇਸ਼ਨ ਹੋਇਆ, ਝਨੀਰ ਏਜੰਸੀ ਚੋਂ ਟਰੈਕਟਰ ਨਿਕਲਿਆ ਸੀ ਇਹ। ਬਾਈ ਨਾਲ ਆਪਾਂ ਮਿਲਾਉਣੇ ਆ ਤੇ ਮੋਡੀਫਿਕੇਸ਼ਨ ਕਿੱਥੋਂ ਕਰਾਇਆ, ਕਿਵੇਂ ਕਰਾਇਆ, ਕੀ ਕੁਝ ਚੇਂਜ ਹੋਇਆ, ਆਪਾਂ ਸਾਰਾ ਕੁਝ ਪੁੱਛਦੇ ਆ। ਆਪਾਂ ਬਾਈ ਕੋਲ ਗੱਲ ਕਰਦੇ ਆ। ਰੋਕ ਲਾ, ਰੋਕ ਲਾ। ਕੀ ਹਾਲ ਨੇ? ਬੰਦ ਕਰ ਲਾ। ਤੇ ਬਾਈ, ਕਿੱਥੋਂ ਹੋਇਆ ਮੋਡੀਫਿਕੇਸ਼ਨ ਇਹ?
ਇਹ ਨਵਦੀਪ ਤੋਂ ਬਾਈ, ਸਿੱਧੂ ਮੋਡੀਫਿਕੇਸ਼ਨ ਤੋਂ।
ਨਵਦੀਪ ਤੋਂ।
ਕੋਠੇ ਤੋਂ।
ਮਿੱਤਰੋ, ਨਵਦੀਪ ਤੋਂ ਮੋਡੀਫਿਕੇਸ਼ਨ ਹੋਇਆ ਇਹ। ਤੇ ਟਰੈਕਟਰ ਡਿਲੀਵਰ ਕਿੱਥੋਂ ਹੋਇਆ ਸੀ ਇਹ?
ਇਹ ਝਨੀਰ ਏਜੰਸੀ ਤੋਂ।
ਜਿਹੜੀ ਜਗਜੀਤ ਸਿੰਘ ਮਾਨ ਦੀ ਆ। ਸੋ ਮਿੱਤਰੋ, ਟਰੈਕਟਰ ਉੱਥੋਂ ਇਹ ਮਤਲਬ ਡਿਲੀਵਰ ਹੋਇਆ ਸੀ। ਤੇ ਇਹਦੇ ਬਈ ਟਾਇਰਾਂ ਦੀ ਕੀ ਚੇਂਜਸ ਆਈ ਹੈ?
ਟਾਇਰ ਬਈ ਆਪਾਂ ਚਾਰੇ ਚੇਂਜ ਕਰਵਾਏ ਹੋਇਆ। ਇਹ ਪਿਛਲੇ ਰੇਡੀਅਲ ਪਵਾਏ ਹੋਇਆ 17 ਦੇ।
ਅੱਛਾ।
BKT ਦੇ, ਤੇ ਮੂਹਰਲੇ 11 ਦੇ ਆ।
ਠੀਕ ਹੈ। ਤੇ ਬਾਈ, ਹੁਣ ਇਹ ਸੁਪਰ ਸੀਡਰ ਤੇ ਕਿੰਨਾ ਤੇਲ ਖਾਈ ਜਾਂਦਾ?
ਬਈ ਕਰਚਾਂ 'ਚ ਤੇ ਪਰਾਲ 'ਚ 10 ਤੋਂ 11 ਖਾਂਦਾ, 10 ਲੀਟਰ ਮੰਨ ਕੇ ਐਵਰੇਜ ਕੱਢੀ ਅਸੀਂ।
ਕਿੱਲੇ ਮਗਰ?
ਕਿੱਲੇ ਦੀ।
ਕਿੱਲੇ ਮਗਰ ਮਿੱਤਰੋ ਇਹ 10 ਲੀਟਰ ਖਾਈ ਜਾਂਦਾ। ਤੇ ਬਾਈ, ਗੇਅਰ ਕਿਹੜਾ ਚੱਲਦਾ ਹੈ ਤੇ?
ਗੇਅਰ ਬਈ ਆਪਾਂ ਆਮ ਜੇ ਵਾਹਣ ਮਾੜਾ ਮੋਟਾ ਸਾਫ ਹੈ ਤਾਂ ਪਹਿਲਾ ਤੇ ਨਹੀਂ ਦੂਸਰੇ 'ਚ ਹੀ ਜਾ ਰੱਖਦਾ ਮੈਂ ਤਾਂ।
ਅੱਛਾ, ਦੂਸਰੇ 'ਚ ਹੀ।
ਦੂਸਰੇ 'ਚ ਹੀ ਚੱਲਦਾ।
ਤੇ ਗਰਾਰੀਆਂ ਦਾ ਕੀ ਚੇਂਜਸ ਆ ਬਈ ਸੁਪਰ?
ਇਹ ਤਾਂ ਪਹਿਲਾਂ 17 18 ਦੀ ਸੀ ਜਦੋਂ, ਤੇ ਉਦੋਂ ਬਾਅਦ ਮੈਂ ਚੱਕਰ ਵਧਾਉਣ ਦੇ ਮਾਰੇ ਨੇ ਤੇ ਤੋਰਾ ਵਧਾਉਣ ਦੇ ਮਾਰੇ ਨੇ 19 16 ਦੀ ਗਰਾਰੀ ਪਾਈ ਹੋਈ ਹੈ।
ਠੀਕ ਆ।
19 ਮੇਨ 'ਚ ਤੇ 16 ਰੂਲੇ ਤੇ ਆ।
ਉਹ ਕਰਤੀ।
ਉਹ ਕਰੀ ਹੋਈ ਆ।
ਠੀਕ ਆ। ਤੇ ਮਿੱਤਰੋ, ਇਹ ਸੁਪਰ ਸੀਡਰ ਤੇ ਚੱਲੀ ਜਾਂਦਾ, ਮੋਡੀਫਿਕੇਸ਼ਨ ਹੋਇਆ ਬਾਈ, 36 ਦੀ ਸਪੈਸ਼ਲ ਐਡੀਸ਼ਨ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਟਾਇਰ ਹੁਣ ਰਾਇ ਹੋਰ ਵੱਡੇ ਪਾਉਣ ਦੀ ਆ?
ਹੈਗਾ ਇਰਾਦਾ ਬਈ 18 ਦੇ ਪਾਉਣ ਦਾ।
ਇਹ 17 ਦੇ ਨੇ, 18 ਦੇ, ਮਤਲਬ ਉੱਚਾ ਪਿੱਛੋਂ ਹੋਰ ਹੋ ਜੂਗਾ।
ਵੀ ਉੱਚਾ ਹੋ ਜੂਗਾ।
ਮਿੱਤਰੋ, ਫੁੱਲ ਮੋਡੀਫਿਕੇਸ਼ਨ ਆ, ਠੀਕ ਹੈ। ਤੇ ਨਵਦੀਪ ਤੋਂ ਬਾਈ ਇਹ ਮੋਡੀਫਾਈ ਹੋਇਆ। ਤੇ ਹੁਣ ਆਪਾਂ ਬਈ ਚਲਾ ਕੇ ਦਿਖਾਉਣਾ, ਦੂਜਾ ਵੀ ਲਾ ਲੇਗਾ? ਦੇਖੀ ਚੱਲਿਓ ਮਿੱਤਰੋ, ਦੂਜਾ ਵੀ ਮੁੰਡਾ ਲਾ ਲੈਣਾ। ਚੱਲ ਚਲਾ ਫਿਰ। ਤੇ ਸਵੇਰ ਦਾ ਟਾਈਮ ਆ ਮਿੱਤਰੋ, RPM ਤੁਹਾਨੂੰ ਦਿਖਾਉਣੇ ਆ ਸਾਰਾ ਕੁਝ, ਠੀਕ ਆ। ਚਲਾ ਦੇ, ਦੇਖੀ ਚੱਲਿਓ। ਸੈੱਟ ਗੇਅਰ ਪਿੱਛੇ ਕਰ ਲੈ ਮਾੜਾ ਜਿਹਾ ਪਿੱਛੇ। ਦੇਖੀ ਚੱਲਿਓ ਮਿੱਤਰੋ, ਤੁਹਾਨੂੰ ਦਿਖਾਉਣਾ ਕਿਹੜੇ ਲੋਟ ਚੱਲਦਾ। ਤੇ ਆਵਾਜ਼ ਟਰੈਕਟਰ ਦੀ ਬਾ ਕਮਾਲ ਹੀ ਹੈ, ਠੀਕ ਹੈ। ਦੇਖੋ, ਆਪਾਂ ਉੱਪਰ ਬਹਿ ਕੇ ਦਿਖਾਉਣਾ, ਸਫਾਈ ਬਹੁਤ ਲਿਆਉਂਦਾ ਬਾਈ। ਇੱਥੇ ਦੂਜਾ ਗਾ ਪਹਿਲਾ, RPM ਹੋਰ ਕਰੀ। ਦੇਖੋ ਮਿੱਤਰੋ, ਹੈਂ? ਸਵੇਰ ਦਾ ਟਾਈਮ ਸੀਗਾ ਬਾਈ, ਤੇ ਨਾ ਕੋਈ ਧੂੰਆਂ, ਠੀਕ ਹੈ, ਨਾ ਕੋਈ ਹੋਰ ਕੁਝ, ਠੀਕ ਹੈ, ਐ ਚੱਲਦਾ ਇਹ।